ਹੈਲੋ ਦੋਸਤੋ, ਪੰਜਾਬੀ ਗਾਇਕ karan aujla ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਨੇ। ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਪੂਰੀ ਦੁਨੀਆ ਦਾ ਦਿਲ ਜਿੱਤਿਆ ਹੈ। ਇਸ ਦੇ ਨਾਲ ਹੀ ਕਲਾਕਾਰ ਨੇ ਕਈ ਖਿਤਾਬ ਵੀ ਆਪਣੇ ਨਾਂ ਕੀਤੇ ਨੇ। karan aujla ਨੇ ਬਾਲੀਵੁੱਡ ਹੀ ਨਹੀਂ ਬਾਲੀਵੁੱਡ ਵਿੱਚ ਵੀ ਆਪਣੀ ਵੱਖਰੀ ਪਛਾਣ ਬਣਾਈ ਹੈ, ਪਰ ਇਸ ਵੇਲੇ ਉਹਨਾਂ ਦੀ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਗਾਇਕ karan aujla London ਵਿੱਚ ਸਟੇਜ ਤੇ ਗੀਤ ਗਾ ਰਹੇ ਸੀ ਤਾਂ ਭੀੜ ਵਿੱਚ ਅਚਾਨਕ ਇੱਕ ਨੌਜਵਾਨ ਨੇ ਗਾਇਕ ਉੱਪਰ ਬੂਟ ਨਾਲ ਹਮਲਾ ਕਰ ਦਿੱਤਾ, ਜੋ ਗਾਇਕ ਦੇ ਮੂੰਹ ਤੇ ਜਾ ਵੱਜਦਾ ਹੈ, ਜਿਸ ਤੋਂ ਬਾਅਦ ਗਾਇਕ ਗੁੱਸੇ ਵਿੱਚ ਆ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਇੰਨਾ ਵੀ ਮਾੜਾ ਨਹੀਂ ਗਾ ਰਿਹਾ ਕਿ ਤੁਸੀਂ ਮੈਨੂੰ ਚੱਪਲਾਂ ਮਾਰੋ। ਜਿਸ ਤੋਂ ਬਾਅਦ ਲਲਕਾਰਦੇ ਹੋਏ ਉਹ ਕਹਿੰਦਾ ਹੈ ਕਿ ਜੇ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਹੈ ਤਾਂ ਸਟੇਜ ਤੇ ਆ ਕੇ ਕਰੋ। ਜਿਸ ਤੋਂ ਬਾਅਦ ਗਾਇਕ ਅੱਧ ਵਿਚਾਲੇ Show ਛੱਡ ਕੇ ਚਲਾ ਜਾਂਦਾ ਹੈ। ਦੱਸਣਯੋਗ ਹੈ ਕਿ ਨੌਜਵਾਨ ਦੀ ਪਹਿਚਾਣ ਕਰਨ ਤੋਂ ਬਾਅਦ ਉਸ ਨੂੰ ਸਿਕਿਉਰਿਟੀ ਗਾਰਡ ਵੱਲੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ ਹੈ। ਤਾਂ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਵੱਲ ਜਦੋਂ karan aujla London ਦੇ ਵਿੱਚ ਆਪਣੇ Show ਦੇ ਵਿੱਚ ਪਰਫਾਰਮ ਕਰ ਰਹੇ ਸੀ ਤੇ ਅਚਾਨਕ ਇੱਕ ਨੌਜਵਾਨ ਵੱਲੋਂ ਉਹਨਾਂ ਉੱਪਰ ਬੂਟ ਦੇ ਨਾਲ ਹਮਲਾ ਕੀਤਾ ਜਾਂਦਾ ਹੈ।
Oh! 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 Yo, hold on, hold on. Yo, hold on. Yo, stop that shit. Fuck up. Yo, find this guy, yeah? I wanna bring him onto the stage. Hey, yo. Hey, yo. Hold up. Yo, who was that? Who was that, yo? Hey, yo. On the stage and let's do one on one right now. Dog, I know how to fight, doggy. Come on. The fuck it is. Don't be throwing your shoes and shit. Was it you? What are you trying to do, dog? Come on, please. I don't want to see anything wrong. Re- be respectful. You
ਤਾਂ ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਗਾਇਕ karan aujla stage ਉੱਪਰ ਗੀਤ ਗਾ ਰਹੇ ਸੀ ਤੇ ਇੱਕ ਸਫੇਦ ਕਲਰ ਦਾ ਬੂਟ ਉਹਨਾਂ ਦੇ ਆ ਕੇ ਵੱਜਦਾ ਹੈ, ਪਰ ਉਸ ਤੋਂ ਬਾਅਦ ਉਹ ਗਾਉਣਾ ਬੰਦ ਕਰ ਦਿੰਦੇ ਨੇ ਤੇ ਭੀੜ ਦੇ ਨਾਲ ਗੱਲ ਕਰਨੀ ਸ਼ੁਰੂ ਕਰਦੇ ਨੇ, ਜਿਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਮੈਂ ਇੰਨਾ ਵੀ ਮਾੜਾ ਨਹੀਂ ਗਾ ਰਿਹਾ ਕਿ ਤੁਸੀਂ ਮੈਨੂੰ ਚੱਪਲਾਂ ਮਾਰ ਲਓ। ਜਿਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਸਟੇਜ ਤੇ ਆ ਕੇ ਮੇਰੇ ਨਾਲ ਗੱਲ ਕਰੋ ਤੇ ਗਾਇਕ ਅੱਧ ਵਿਚਾਲੇ Show ਛੱਡ ਕੇ ਉਸ ਤੋਂ ਬਾਅਦ ਚਲੇ ਜਾਂਦੇ ਨੇ। ਤਾਂ ਲੰਡਨ ਦੀ ਇਹ ਤਸਵੀਰ ਵੇਖਣ ਨੂੰ ਮਿਲੀ ਹੈ। ਲੰਡਨ ਤੋਂ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਗਾਇਕ karan aujla, ਜਿਨ੍ਹਾਂ ਦਾ ਹਾਲ ਹੀ ਦੇ ਵਿੱਚ ਬਾਲੀਵੁੱਡ ਫਿਲਮ ਦੇ ਵਿੱਚ ਗੀਤ ਤੌਬਾ ਤੌਬਾ ਕਾਫੀ ਜ਼ਿਆਦਾ ਦਰਸ਼ਕਾਂ ਨੂੰ ਪਸੰਦ ਆਇਆ, ਕਾਫੀ ਜ਼ਿਆਦਾ ਬਾਲੀਵੁੱਡ ਦੇ ਵਿੱਚ ਹਿੱਟ ਹੋਇਆ ਹੈ ਤੇ ਉਸ ਤੋਂ ਬਾਅਦ karan aujla ਦੁਨੀਆ ਭਰ ਦੇ ਵਿੱਚ ਮਸ਼ਹੂਰ ਹੋ ਗਏ ਨੇ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਉਹਨਾਂ ਨੇ ਆਪਣੇ ਮਿਊਜ਼ੀਕਲ ਟੂਰ ਦਾ ਵੀ ਐਲਾਨ ਕੀਤਾ ਸੀ। ਹਾਲ ਹੀ ਦੇ ਵਿੱਚ ਗਾਇਕ ਦਾ ਮਿਊਜ਼ੀਕਲ ਟੂਰ ਲੰਡਨ ਦੇ ਅਰੇਨਾ ਸ਼ਹਿਰ ਵਿੱਚ ਚੱਲ ਰਿਹਾ ਸੀ, ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ।